ਸੂਬਾ ਕੋਰ ਕਮੇਟੀ ਮੈਂਬਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅੱਜ ਅਸੀਂ ਗੁਰਦਾਸਪੁਰ ਦੀ ਜ਼ਿਲ੍ਹਾ ਕਮੇਟੀ ਦੀ ਮੀਟਿੰਗ ਜਿਹੜੀ ਆ, ਉਹ ਪਿੰਡ ਖਾਨ ਮਲਕ ਦੇ ਗੁਰਦੁਆਰਾ ਸਾਹਿਬ ਵਿਖੇ ਲਾਈ ਆ, ਜਿਹਦੇ ਵਿੱਚ ਸਮੁੱਚੀ ਜਿਹੜੀ ਜ਼ਿਲ੍ਹਾ ਕਮੇਟੀ ਆ ਤੇ ਨਾਲ ਸਾਡੀਆਂ ਬੀਬੀਆਂ ਭੈਣਾਂ, ਉਹ ਵੀ ਇਹ ਕਮੇਟੀ ਦੇ ਵਿੱਚ ਪਹੁੰਚੀਆਂ, ਜਿਹਦੇ ਵਿੱਚ ਅਹਿਮ ਏਜੰਡੇ ਪਾਸ ਕੀਤੇ ਗਏ ਆ। ਸ਼ੰਭੂ ਮੋਰਚੇ ਤੇ ਰਿਵਿਊ ਕੀਤਾ ਗਿਆ, ਫੰਡ ਤੇ ਰਿਵਿਊ ਕੀਤਾ ਗਿਆ। ਅਗਲੇ ਜਿਹੜੇ ਐਕਸ਼ਨ ਆ, ਜਿਸ ਤਰ੍ਹਾਂ ਸ਼ੰਭੂ ਥਾਣਾ ਘੇਰਨਾ, ਇਹ ਤੇ ਖੁੱਲ੍ਹ ਕੇ ਵਿਚਾਰ ਚਰਚਾ ਕੀਤੀ ਗਈ ਆ। 2 ਨੂੰ ਮੰਗ ਪੱਤਰ ਡੀਸੀਆਂ ਨੂੰ ਦੇਣੇ ਆ, ਇਹ ਤੇ ਖੁੱਲ੍ਹ ਕੇ ਵਿਚਾਰ ਚਰਚਾ ਕੀਤੀ ਗਈ ਆ। ਤੇ ਨਾਲ ਹੀ ਜਿਹੜਾ ਜਥੇਬੰਦਕ ਢਾਂਚਾ ਵਾ ਸਾਡਾ, ਆਉਣ ਵਾਲੇ ਦਿਨਾਂ ਦਾ ਜਿਹੜਾ ਫੰਡ ਆ, ਉਹ 4 ਤਰੀਕ ਤੱਕ ਸਾਰਿਆਂ ਨੇ ਮੰਨਿਆ ਵੀ ਅਸੀਂ 4 ਤਰੀਕ ਤੱਕ ਉਹ ਫੰਡ ਜਿਹੜਾ ਜ਼ਿਲ੍ਹੇ ਦਾ ਉਹ ਕੰਪਲੀਟ ਹੋ ਜੂ, ਕਰ ਲਾਂਗੇ। ਉਹਦੇ ਵਿੱਚ ਜਿੱਥੇ ਨੈਸ਼ਨਲ ਹਾਈਵੇ ਵਾਲਾ ਮੁੱਦਾ, ਇਹਨੂੰ ਬਿਲਕੁਲ ਖੁੱਲ੍ਹ ਕੇ ਵਿਚਾਰ ਚਰਚਾ ਕੀਤੀ ਗਈ ਆ। ਐਸ ਜ਼ਿਲ੍ਹੇ ਦੇ ਵਿੱਚ ਵੱਡੇ ਵੱਡੇ ਅਧਿਕਾਰੀਆਂ ਦੇ ਨਾਲ ਡੀਆਈਜੀ ਪੱਧਰ, ਐਸਐਸਪੀ, ਡੀਸੀ ਜਿਹੜੇ ਸਮੇਂ-ਸਮੇਂ ਤੇ ਇੱਥੇ ਆਉਂਦੇ ਰਹੇ ਆ, ਸਾਡੇ ਨਾਲ ਮੀਟਿੰਗਾਂ ਕਰਦੇ ਰਹੇ ਆ। ਲਗਭਗ 17 ਮੀਟਿੰਗਾਂ ਜਿਹੜੀਆਂ ਜੰਮੂ ਕਟੜਾ ਨੈਸ਼ਨਲ ਹਾਈਵੇ ਤੇ ਸਾਡੀਆਂ ਲੱਗ ਚੁੱਕੀਆਂ। ਅਜੇ ਵੀ ਲੋਕਾਂ ਦੇ ਅਵਾਰਡ ਹੋਣੇ ਬਾਕੀ ਆ, ਉਹਨਾਂ ਦੇ ਪੈਸੇ ਜਿਹੜੇ ਆ ਉਹਨਾਂ ਦੇ ਖਾਤਿਆਂ ਦੇ ਵਿੱਚ ਨਹੀਂ ਪਾਏ ਗਏ। ਜੋ ਐਕਟ ਕਹਿੰਦਾ ਵਾ, ਮਾਰਕੀਟ ਰੇਟ ਦਾ ਚਾਰ ਗੁਣਾ, 30% ਉਜਾੜਾ ਭੱਤਾ ਤੇ ਨਾਲ ਉਹਦੇ ਜਿਹੜਾ ਹੋਰ ਮੁੱਦੇ ਆ, ਉਹ ਨਾਲ ਅਜੇ ਉਦਾਂ ਦਾ ਉਦਾਂ ਹੀ ਜਿਹੜਾ ਰਹਿਣ ਡਿਆ। ਉਹਦੇ ਉੱਤੇ ਅਸੀਂ ਜਿਹੜਾ ਵਾ ਸਰਕਾਰ ਦੇ ਨਾਲ ਕਈ ਮੀਟਿੰਗਾਂ ਕੀਤੀਆਂ, ਪਰ ਸਾਨੂੰ ਪਤਾ ਲੱਗਾ ਵੀ ਕੱਲ੍ਹ ਨੂੰ ਸਾਨੂੰ ਜੋ ਸਿਕਿਉਰਿਟੀ ਮਿਲੀ ਆ ਵੀ ਦਿੱਲੀ ਜੰਮੂ ਕਟੜਾ ਦੇ ਅਧਿਕਾਰੀ ਦੇ ਨਾਲ ਜ਼ਿਲ੍ਹੇ ਦੀ ਪੁਲਿਸ ਤੇ ਨਾਲ ਹੋਰ ਅਮਲਾ ਫੈਲਾ ਵੱਡੇ ਪੱਧਰ ਤੇ ਇੱਥੇ ਕਬਜ਼ਾ ਲੈਣ ਆ ਰਿਹਾ। ਅਸੀਂ ਸਾਫ਼ ਕਹਿਣਾ ਚਾਹੁੰਦੇ ਹਾਂ, ਇਹ ਕਬਜ਼ਾ ਓਨਾ ਚਿਰ ਨਹੀਂ ਦੇਵਾਂਗੇ ਜਿੰਨਾ ਚਿਰ ਬਣਦੇ ਜਿਹੜੇ ਪੈਸੇ ਆ, ਮਾਰਕੀਟ ਰੇਟ ਦੇ ਮੁਤਾਬਕ 30% ਉਜਾੜਾ ਭੱਤਾ ਉਹਨਾਂ ਦੇ ਖਾਤਿਆਂ ਦੇ ਵਿੱਚ ਨਹੀਂ ਪਏ ਜਾਂਦੇ, ਓਨਾ ਚਿਰ ਅਸੀਂ ਬਿਲਕੁਲ ਆਪਣੀਆਂ ਜ਼ਮੀਨਾਂ ਦੇ ਉੱਤੇ ਕਬਜ਼ਾ ਨਹੀਂ ਕਰਾਂਗੇ। ਜੇ ਕੋਈ ਸਰਕਾਰ ਦੀ ਇਹੋ ਜਿਹੀ ਮਾੜੀ ਮਨਸ਼ਾ ਵਾ ਤੇ ਉਹ ਫੈਸਲਾ ਕਰਕੇ ਆਵੇ। ਅਸੀਂ ਫੈਸਲਾ ਕਰ ਲਿਆ ਅੱਜ ਮੀਟਿੰਗ ਲਾ ਕੇ, ਅਸੀਂ ਸਾਰੇ ਮਰਨ ਨੂੰ ਤਿਆਰ ਆ। ਸਰਕਾਰ ਫੈਸਲਾ ਕਰ ਲੇ ਵੀ ਉਹਨੇ ਕਿੰਨੇ ਮਾਰਨੇ ਆ। ਭਗਵੰਤ ਮਾਨ ਨੂੰ ਪੁੱਛ ਲਓ, ਮੋਦੀ ਨੂੰ ਪੁੱਛ ਲਓ ਵੀ ਕਿੱਦਾਂ ਨਜਿੱਠਣਾ ਵਾ। ਅਸੀਂ ਬਿਲਕੁਲ ਮਰਨ ਨੂੰ ਤਿਆਰ ਆ, ਬਿਲਕੁਲ ਜਿੰਨਾ ਚਿਰ ਸਾਡੇ ਖਾਤਿਆਂ ਦੇ ਵਿੱਚ, ਕਿਸਾਨਾਂ ਦੇ ਖਾਤਿਆਂ 'ਚ ਮੁਆਵਜ਼ਾ ਪੂਰੇ ਦਾ ਪੂਰਾ ਨਹੀਂ ਪੈ ਜਾਂਦਾ, ਓਨਾ ਚਿਰ ਅਸੀਂ ਕਬਜ਼ਾ ਨਹੀਂ ਦੇਵਾਂਗੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।